ਇਹ ਆਪਾਂ ਪਚਾਨਵੇਂ ਹਜ਼ਾਰ ਦੀਆਂ ਲਾਤੀਆਂ ਜੀ।
ਕੱਲੇ ਪਚਾਨਵੇਂ ਹਜ਼ਾਰ ਦੀਆਂ ਲਾਈਟਾਂ?
ਹਾਂਜੀ ਹਾਂਜੀ ਹਾਂਜੀ, ਲਾਈਟਾਂ।
ਹੋਰ ਇਹ ਚ ਕੀ ਕੀ ਫੀਚਰ ਪਾਏ ਨੇ?
ਹੋਰ ਇਹ ਚ ਫੋਰ ਬਾਈ ਫੋਰ ਗੇਅਰ ਹੈ ਜੀ, ਕਿ ਏਸੀ ਹੀਟਰ, ਕਿ ਲੌਕ ਵਾਲੇ ਐਕਸਲ, ਕਿ ਬਲੈਰੋ ਟਰਬੋ, ਸਾਰਾ ਕੁ ਆਪਾਂ ਮਤਲਬ ਵੀ ਸਾਰਾ ਕੁ ਪੁਰਾਣਾ ਵਰਤੇ ਸਾਨੂੰ ਨਵਾਂ ਹੈ। ਉਹ ਬਾਈ ਜੀ ਇੱਥੋਂ ਮਤਲਬ ਵੀ ਆਪਾਂ ਫੋਰ ਬਾਈ ਫੋਰ ਆਪਾਂ ਗੇਅਰ ਵਰਤਣਾ ਨਹੀਂਗਾ।
ਹਾਂਜੀ।
ਮਤਲਬ ਵੀ ਆਪਾਂ ਸੜਕ ਤੇ ਚਲਾਉਣੀ ਹੈ ਗੱਡੀ, ਫੋਰ ਬਾਈ ਫੋਰ ਵਰਤਣਾ ਨਹੀਂਗਾ। ਜਿਹੜਾ ਉਹ ਆਪਣਾ ਕ੍ਰਾਸ ਹੁੰਦਾ ਫੋਰ ਬਾਈ ਫੋਰ ਗੇਅਰ ਵਾਲਾ, ਉਹ ਜੇ ਆਪਾਂ ਇੱਥੋਂ ਲੌਕ ਕਰਤਾ, ਉਹ ਕ੍ਰਾਸ ਖੜ ਗਿਆ ਬਾ, ਉਹਨੇ ਚੱਲਣਾ ਹੀ ਨਹੀਂ, ਕੱਲਾ ਮਗਰਲਾ ਕ੍ਰਾਸ ਚੱਲਣਾ, ਮੂਹਰਲਾ ਕ੍ਰਾਸ ਖੜ ਗਿਆ।
ਲੌਕ ਕਰਤਾ ਫਿਰ। ਮਤਲਬ ਜ਼ਿਆਦਾ ਜ਼ੋਰ ਲਾਉਣ ਨਹੀਂ ਦਿੰਦੀ।
ਨਹੀਂ ਨਹੀਂ, ਜਿਵੇਂ ਮਤਲਬ ਵੀ ਹੁਣ ਆਪਾਂ ਕਿਹੜਾ ਆਪਾਂ ਫੋਰ ਬਾਈ ਫੋਰ ਚ ਵਰਤਣੀ ਹੈ ਗੱਡੀ, ਆਪਾਂ ਇੱਥੋਂ ਲੌਕ ਕਰ ਦਿੰਦੇ ਆ।
ਲੌਕ ਕਰ
ਹਾਂਜੀ, ਬਸ ਇਹ ਚੱਲ ਚੱਲਣਾ ਹੀ ਨਹੀਂ ਚੀਜ਼। ਜਦੋਂ ਆਪਾਂ ਫੋਰ ਬਾਈ ਫੋਰ ਵਰਤਣਾ, ਇੱਥੋਂ ਆ ਲੌਕ ਖੋਲੋ ਕਿ ਫੋਰ ਬਾਈ ਫੋਰ ਆ ਚੱਲੂ।
ਚੱਲਣੀ ਨਹੀਂ। ਉਦੋਂ ਆਪਾਂ ਲੌਕ ਖੋਲੋ।
ਇਹ ਸੁੱਚਾਂ ਜੀ ਆਪਾਂ ਬਾਹਰੋਂ ਮੰਗਾਈ ਆਸਟ੍ਰੇਲੀਆ ਚੋਂ।
ਅੱਛਾ, ਸਪੈਸ਼ਲ ਆਸਟ੍ਰੇਲੀਆ ਤੋਂ ਮੰਗਾਈਆਂ।
ਹਾਂਜੀ ਹਾਂਜੀ,
ਲੋ ਵੀ ਭਰਾਵੋ, ਅੱਜ ਆਏ ਹੋਏ ਆ ਆਪਾਂ ਭੁੱਚੋ ਮੰਡੀ ਦੇ ਬਿਲਕੁਲ ਬੁੱਕਲ ਚ ਪਿੰਡ ਪੈਂਦਾ ਹੈਗਾ ਬੁਰਜ ਕਾਹਨ ਸਿੰਘ ਵਾਲਾ, ਤੇ ਮੇਰਾ ਇੱਥੇ ਭਰਾ ਜੱਸ। ਕੀ ਹਾਲ ਆ ਬਾਈ?
ਵਧੀਆ ਜੀ ਵਧੀਆ।
ਪਹਿਲਾਂ ਤਾਂ ਤੈਨੂੰ ਮੁਬਾਰਕਾਂ।
ਹਾਂਜੀ, ਤੁਹਾਨੂੰ ਵੀ।
ਬਾਈ ਦੀ ਉਮਰ ਮੇਰੇ ਨਾਲੋਂ ਵੀ ਛੋਟਾ ਬਾਈ, ਮੈਂ ਇਹ ਕਹਿ ਸਕਦਾ। ਬਾਈ ਉਮਰ ਕਿੰਨੀ ਹੈ?
ਉਮਰ ਆਪਣੀ ਇੱਕੀ ਸਾਲ ਜੀ।
ਇੱਕੀ ਸਾਲ ਦੀ ਉਮਰ ਹੈ ਤੇ ਬਾਈ ਜੀਪਾਂ ਦਾ ਕੰਮ ਕਰਦਾ, ਬਿੱਲੀ ਜੀਪ ਆ ਚਾਹੇ ਮੇਜਰ ਜੀਪ ਆ। ਬਾਈ ਕਿੰਨਾ ਟਾਈਮ ਹੋ ਗਿਆ? ਚਾ
ਇਹ ਚਾਰ ਸਾਲ ਹੋ ਗਏ ਜੀ ਮੈਨੂੰ।
ਚਾਰ ਸਾਲ ਤਾਂ ਬਾਈ ਨੂੰ ਕੰਮ ਕਰਦੇ ਹੋ ਗਏ, ਤੇ ਹੁਣ ਤੁਹਾਨੂੰ ਜਿਹੜੀ ਜੀਪਾਂ ਬਾਈ ਤਿਆਰ ਕਰਦਾ ਨਾ, ਇੰਨੀਆਂ ਕੁ ਫੀਚਰਾਂ ਨਾਲ ਭਰੀਆਂ ਹੋਈਆਂ ਨੇ, ਉਹ ਕੱਲੀ ਕੱਲੀ ਵਾਰੀ ਗੱਲ ਦੱਸਦੇ ਆ। ਗੱਲ ਪਹਿਲਾਂ ਤੂੰ ਕਰੀਏ।
ਹਾਂਜੀ,
ਇਹ ਬਾਈ ਮਾਡਲ ਕਿੰਨੀ ਸੀ ਪਹਿਲਾਂ ਤਾਂ?
ਇਹ ਮਾਡਲ ਚੁਰਾਨਵੇਂ ਸੀਗੀ ਜੀ।
ਚੁਰਾਨਵੇਂ ਮਾਡਲ ਸੀ।
ਹਾਂਜੀ,
ਇਹ ਬਾਈ ਟੋਟਲੀ ਤਿਆਰ ਕੀਤੀ ਹੈ?
ਟੋਟਲੀ ਤਿਆਰ ਜੀ, ਕੱਲੀ ਇਹਦੀ ਚੈਸੀ ਪੁਰਾਣੀ ਹੈ, ਬਾਡੀ ਤੋਂ ਲੈ ਕੇ ਸਭ ਕੁਝ ਨਵਾਂ,
ਮਤਲਬ ਟਾਇਰ ਪੱਪਾ, ਇੰਜਨ ਪੱਪਾ, ਸਾਰਾ ਕੁਝ ਓਕੇ
ਸਭ ਕੁਝ ਸਾਰਾ ਕੁਝ। ਇੱਕ ਕੱਲਾ ਇੰਜਨ ਪੁਰਾਣਾ, ਮਤਲਬ ਇਹਦਾ ਕੰਮ ਕਰਕੇ ਧਰਿਆ ਆਪਾਂ, ਹੁਣ ਪੁਰਾਣਾ ਨਹੀਂ ਕਹਿ ਸਕਦੇ, ਨਵਾਂ ਹੀ ਬਣ ਗਿਆ।
ਕੰਮ ਕਰਕੇ। ਤੇ ਪਹਿਲਾਂ ਤਾਂ ਲਾਈਟਾਂ ਇਹ ਕਿੰਨੇ ਦੀਆਂ ਲਾਤੀਆਂ ਮੂਹਰੇ?
ਇਹ ਆਪਾਂ ਪਚਾਨਵੇਂ ਹਜ਼ਾਰ ਦੀਆਂ ਲਾਤੀਆਂ ਜੀ।
ਕੱਲੇ ਪਚਾਨਵੇਂ ਹਜ਼ਾਰ ਦੀਆਂ ਲਾਈਟਾਂ?
ਹਾਂਜੀ ਹਾਂਜੀ ਹਾਂਜੀ, ਲਾਈਟਾਂ।
ਹੋਰ ਇਹ ਚ ਕੀ ਕੀ ਫੀਚਰ ਪਾਏ ਨੇ?
ਹੋਰ ਇਹ ਚ ਫੋਰ ਬਾਈ ਫੋਰ ਗੇਅਰ ਹੈ ਜੀ, ਕਿ ਏਸੀ ਹੀਟਰ, ਕਿ ਲੌਕ ਵਾਲੇ ਐਕਸਲ, ਕਿ ਬਲੈਰੋ ਟਰਬੋ, ਸਾਰਾ ਕੁ ਆਪਾਂ ਮਤਲਬ ਵੀ ਸਾਰਾ ਕੁ ਪੁਰਾਣਾ ਵਰਤੇ ਸਾਨੂੰ ਨਵਾਂ ਹੈ।
ਸਾਰਾ ਕੁਝ ਨਵਾਂ।
ਹਾਂਜੀ, ਆਹ ਖੋਲ ਕੇ ਦੇਖੋ ਤੁਸੀਂ, ਚੈੱਕ ਕਰੋ।
ਲੈ ਵੀ ਆਪਾਂ ਤੁਹਾਨੂੰ ਚੈੱਕ ਵੀ ਕਰਾਉਣੇ ਆ। ਪਹਿਲਾਂ ਤਾਂ ਆਹ ਚੈੱਕ ਕਰਾਈ ਬਈ, ਇੱਥੋਂ ਹੀ ਦਿਲ ਖੁਸ਼ ਹੋ ਗਿਆ ਹੋ ਗਿਆ ਤੁਹਾਡਾ ਵੀ ਸੱਜਣੋ। ਤੇ ਹੁਣ ਆਹ ਇੱਥੋਂ ਵੀ ਚੈੱਕ ਕਰਾ ਦਿਓ। ਕੱਲਾ
ਪਾਵਰ ਸਟੀਅਰਿੰਗ ਹੈ ਇਹ ਜੀ, ਪਾਵਰ ਬ੍ਰੇਕਾਂ, ਪਾਵਰ ਹੀ ਕਲੱਚ ਹੈ,
ਮਤਲਬ ਨਵੀਂ ਗੱਡੀ ਵਾਲੇ ਸਾਰੇ ਫੀਚਰ ਹੀ ਪਾ, ਬਸ ਕੱਲੀ ਨਾਂ ਦੀ ਜੀਪ ਆ, ਬਾਕੀ ਫੀਚਰ ਸਾਰੇ ਦੂਜੀਆਂ ਗੱਡੀਆਂ ਵਾਲੇ ਨੇ।
ਸਾਰੇ ਫੀਚਰ ਹੀ ਹੈ ਜੀ। ਹਾਂਜੀ ਹਾਂਜੀ,
ਤੇ ਜਿਹੜੇ ਬਈ ਐਕਸਲ ਕਹਿੰਦਾ ਸੀ ਉਹ ਕਿੱਦਾਂ ਲੌਕ, ਉਹਦੇ ਬਾਰੇ ਫਿਰ ਦੱਸੋ ਮੈਨੂੰ।
ਉਹ ਬਾਈ ਜੀ ਇੱਥੋਂ ਮਤਲਬ ਵੀ ਆਪਾਂ ਫੋਰ ਬਾਈ ਫੋਰ ਆਪਾਂ ਗੇਅਰ ਵਰਤਣਾ ਨਹੀਂਗਾ, ਮਤਲਬ ਵੀ ਆਪਾਂ ਸੜਕ ਤੇ ਚਲਾਉਣੀ ਹੈ ਗੱਡੀ, ਫੋਰ ਬਾਈ ਫੋਰ ਵਰਤਣਾ ਨਹੀਂਗਾ।
ਹਾਂਜੀ,
ਜਿਹੜਾ ਉਹ ਆਪਣਾ ਕ੍ਰਾਸ ਹੁੰਦਾ ਫੋਰ ਬਾਈ ਫੋਰ ਗੇਅਰ ਵਾਲਾ, ਉਹ ਜੇ ਆਪਾਂ ਇੱਥੋਂ ਲੌਕ ਕਰਤਾ, ਉਹ ਕ੍ਰਾਸ ਖੜ ਗਿਆ ਬਾ, ਉਹਨੇ ਚੱਲਣਾ ਹੀ ਨਹੀਂ, ਕੱਲਾ ਮਗਰਲਾ ਕ੍ਰਾਸ ਚੱਲਣਾ, ਮੂਹਰਲਾ ਕ੍ਰਾਸ ਖੜ ਗਿਆ।
ਲੌਕ ਕਰਤਾ ਫਿਰ। ਮਤਲਬ ਜ਼ਿਆਦਾ ਜ਼ੋਰ ਲਾਉਣ ਨਹੀਂ ਦਿੰਦੀ।
ਨਹੀਂ ਨਹੀਂ, ਜਿਵੇਂ ਮਤਲਬ ਵੀ ਹੁਣ ਆਪਾਂ ਕਿਹੜਾ ਆਪਾਂ ਫੋਰ ਬਾਈ ਫੋਰ ਚ ਵਰਤਣੀ ਹੈ ਗੱਡੀ, ਆਪਾਂ ਇੱਥੋਂ ਲੌਕ ਕਰ ਦਿੰਦੇ ਆ।
ਲੌਕ ਕਰ
ਹਾਂਜੀ, ਬਸ ਇਹ ਚੱਲ ਚੱਲਣਾ ਹੀ ਨਹੀਂ ਚੀਜ਼। ਜਦੋਂ ਆਪਾਂ ਫੋਰ ਬਾਈ ਫੋਰ ਵਰਤਣਾ, ਇੱਥੋਂ ਆ ਲੌਕ ਖੋਲੋ ਕਿ ਫੋਰ ਬਾਈ ਫੋਰ ਆ ਚੱਲੂ।
ਚੱਲਣੀ ਨਹੀਂ। ਉਦੋਂ ਆਪਾਂ ਲੌਕ ਖੋਲੋ, ਲੋਕ ਫੋਰ ਬਾਈ ਫੋਰ ਚੱਲੂ।
ਹਾਂਜੀ
ਆ ਰੇਡੀਏਟਰ ਵਗੈਰਾ ਸਾਰਾ ਕੁਝ ਹੀ ਨਵਾਂ ਲਾਤਾ ਬਾਈ ਨੇ, ਠੀਕ ਆ। ਬੈਟਰੀ ਵੀ ਨਵੀਂ ਆ ਬਾਈ।
ਹਾਂਜੀ,
ਤੇ ਆ ਤਾਂ ਚਲੋ ਆਪਾਂ ਮੂਹਰੋਂ ਬੋਰਨੇਟ ਤੇ ਇਹ ਤੇ ਪੇਂਟ ਕਿਹੜਾ ਵਰਤਦੇ ਹੋ ਬਾਈ ਤੁਸੀਂ?
ਪੇਂਟ ਟੂ ਕੇ ਜੀ।
ਟੂ ਕੇ ਦਾ ਪੇਂਟ ਵਰਤਦੇ ਹੋ ਹੈ।
ਹਾਂਜੀ,
ਟਾਇਰ ਵੀ ਨਵੇਂ ਲਾਤੇ ਬਾਈ?
ਹਾਂਜੀ ਹਾਂਜੀ, ਟਾਇਰ, ਰਿਮ ਸਭ ਕੁਝ ਨਵਾਂ।
ਅੱਛਾ, ਸਭ ਕੁਝ ਨਵਾਂ।
ਹਾਂਜੀ ਹਾਂਜੀ।
ਕੱਪੜਾ ਆਹ ਕਿ ਕਾਹਦਾ ਲਾਇਆ ਹੈਗਾ?
ਇਹ ਥਾਰ ਵਾਲਾ ਜੀ।
ਅੱਛਾ, ਥਾਰ ਵਾਲਾ ਕੱਪੜਾ ਲਾਤਾ, ਪੂਰਾ ਵਾਟਰਪ੍ਰੂਫ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਵਿੱਚੋਂ ਫੀਚਰ ਦਿਖਾ ਬਾਈ, ਕੀ ਕੀ ਲਾਤਾ ਇਹਦੇ ਵਿੱਚ। ਹੁਣ ਆਹ ਸੀਟਾਂ ਚੈੱਕ ਕਰਾਇਓ ਬਾਈ, ਲੈਦਰ ਵਰਕ, ਠੀਕ ਆ। ਏਸੀ, ਏਸੀ ਬਾਈ ਇਹਦੇ ਨਵਾਂ ਲਾਇਆ ਕਿ ਕਿਵੇਂ ਕਰੇ?
ਨਵਾਂ ਜੀ, ਨਵਾਂ, ਜਮਾ ਨਵਾਂ, ਬੰਦ ਕਿੱਟ ਨਵੀਂ ਆਉਂਦੀ ਆ, ਆਪਾਂ ਉਹ ਵਰਤਿਆ।
ਜਮਾ ਨਵਾਂ।
ਹਾਂਜੀ।
ਅੱਛਾ, ਤੇ ਆਹ ਸੁੱਚਾਂ ਸੱਚਾਂ ਵਗੈਰਾ?
ਇਹ ਸੁੱਚਾਂ ਜੀ ਆਪਾਂ ਬਾਹਰੋਂ ਮੰਗਾਈ ਆਸਟ੍ਰੇਲੀਆ ਚੋਂ।
ਅੱਛਾ, ਸਪੈਸ਼ਲ ਆਸਟ੍ਰੇਲੀਆ ਤੋਂ ਮੰਗਾਈਆਂ।
ਹਾਂਜੀ ਹਾਂਜੀ।
ਇਹ 'ਚ ਖਾਸੀਅਤ ਕੀ ਹੈ ਬਾਈ ਇਹਦੀ?
ਇਹ 'ਚ ਖਾਸੀਅਤ ਐ, ਜਿਹੜੀਆਂ ਆਪਣੀ ਸੁੱਚਾਂ ਮਿਲਦੀਆਂ, ਮਿਲਦੀ ਤਾਂ ਆਪਣੀ ਵੀ ਇਹੋ ਜਿਹੀ ਆ, ਬਟ ਉਹ ਇਦਾਂ ਨਹੀਂ ਹੁੰਦੀ।
ਹਾਂ,
ਉਹ ਆਪਣੇ ਜਦੋਂ ਆਪਾਂ ਲਾਈਟਾਂ ਲਾ ਲੈਂਦੇ ਆ, ਜ਼ਿਆਦਾ ਲੋਡ ਪੈ ਜਾਂਦਾ ਲਾਈਟਾਂ ਦਾ, ਉਹਦੀ ਐਸੈਸਰੀ ਬਹੁਤ ਹੈ, ਇਹ 'ਤੇ ਲੋਡ ਨਹੀਂ ਪੈਂਦਾ, ਮਤਲਬ ਵੀ ਇਹ ਸਹੀ ਚੱਲੂਗੀ। ਜੇ ਆਪਣੀ ਦੂਜੀ ਆਪਣੇ ਵਾਲੀ ਲਾਤੀ ਇੱਥੋਂ ਵਾਲੀ ਸੁੱਚ, ਉਹ ਗਰਮ ਹੋ ਜਾਂਦੀ ਹੈ।
ਠੀਕ ਆ। ਮਤਲਬ
ਜਿਵੇਂ ਇਹ 'ਚ ਡਿੱਕ ਵੀ ਵੱਡਾ ਕਿੱਕਰ ਦਾ, ਲਾਈਟਾਂ ਹੋ ਗਈਆਂ, ਏਸੀ ਹੋ ਗਿਆ।
ਅੱਛਾ, ਕਿੱਕਰ ਦਾ ਡੈਕ ਲਾਤਾ ਤੁਸੀਂ, ਸਿਸਟਮ ਲਾਤਾ।
ਹਾਂਜੀ, ਤਾਂ ਤਾਂ ਸਾਰੀ ਵੋਲਟੇਜ ਹੁਣ ਇੱਥੇ ਜਦੋਂ ਆਪਾਂ ਸਟਾਰਟ ਕਰਾਂਗੇ, ਆ ਵੋਲਟੇਜ ਦੱਸੂਗਾ ਜੀ।
ਅੱਛਾ, ਮਤਲਬ ਸਾਰੀ ਵੋਲਟੇਜ ਦੱਸੂਗਾ ਵੀ। ਅੱਛਾ, ਹਾਂ, ਨੀਲੇ ਅੱਖਰਾਂ 'ਚ ਵੋਲਟੇਜ ਉਹ ਵੀ ਦੱਸੂ।
ਹਾਂ, ਜਦੋਂ ਸਟਾਰਟ ਹੋ ਗਈ ਉਦੋਂ ਵੋਲਟੇਜ ਵੱਧ ਦੱਸੂਗੀ।
ਹਾਂ, ਮਤਲਬ ਜਿੰਨੀ ਕੁ ਵੋਲਟੇਜ ਜਿਹੜੀ ਚੀਜ਼ ਲਓ, ਸਟਾਰਟਿੰਗ ਵੀ ਚੈੱਕ ਕਰ ਲਓ।
ਹਾਂਜੀ ਹਾਂਜੀ।
ਹਾਂ, ਆ ਨਾਲ ਹੁੰਦੇ ਵੋਲਟੇਜ ਵਾਲੀ ਜਿਹੜੀ ਨੰਬਰਿੰਗ, ਹਾਂ ਉਹ ਚੱਲੀ ਆ।
ਹੁਣ ਆਹ ਦੇਖੋ, ਹੁਣ ਹੁਣ ਆਹ ਵੋਲਟੇਜ ਵਧੀ।
ਇੱਧਰ ਏਸੀ ਵਾਲਾ ਆ ਗਿਆ ਹੈ ਬਾਈ।
ਹਾਂਜੀ, ਆਹ ਏਸੀ ਵਾਲਾ ਆ ਗਿਆ ਇੱਧਰ।
ਅੱਛਾ, ਆਹ ਇਹਦਾ ਪੱਖੇ ਦਾ ਆ ਗਿਆ, ਕੂਲ ਆਫ ਹੋ ਗਿਆ।
ਹਾਂਜੀ ਹਾਂਜੀ।
ਤੇ ਤੁਸੀਂ ਕਿੱਕਰ ਦਾ ਸਿਸਟਮ ਲਾਤਾ ਤੇ ਆਹ ਥਾਰ ਦਾ ਹੋ ਲਾਤਾ ਹੈ ਵਾਟਰਪ੍ਰੂਫ, ਮਤਲਬ ਗਾਰੰਟੀ ਹੈ ਬਈ ਇਹਦੇ ਵਿੱਚ ਦੀ ਕੌਣ।
ਕਿੱਕਰ ਦਾ ਸਿਸਟਮ ਲਾਤਾ ਜੀ ਆਪਾਂ। ਹਾਂਜੀ ਹਾਂਜੀ। ਗਾਰੰਟੀ ਹੈ ਜੀ, ਗਾਰੰਟੀ।
ਤੇ ਇੱਧਰ ਆ ਪਿੱਛੇ ਆਹ ਸਟਿੱਪਣੀ ਵੀ ਨਵੀਂ ਹੈ, ਇਹ ਵੀ ਆਹ ਰੰਗ ਵੀ ਇਹਦਾ ਨਵਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹ ਕੀ ਲਾਇਆ ਬਈ ਇਹਦਾ? ਆਹ ਉਰੇ।
ਇਹ ਆਪਾਂ ਲਾਇਆ ਜੀ ਟਰਾਲੀ ਵਾਸਤੇ ਜੀ, ਜਿਵੇਂ ਹਾਂਜੀ ਉਹ ਟਰਾਲੀਆਂ ਦੇ ਬੱਤੀਆਂ ਬੁੱਤੀਆਂ ਹੁੰਦੀਆਂ, ਮਤਲਬ ਵੀ ਜਿਵੇਂ ਆਪਾਂ ਇਹਦੀਆਂ ਬ੍ਰੇਕਾਂ ਲਾਵਾਂਗੇ ਉਵੇਂ ਟਰਾਲੀ ਤੇ ਬ੍ਰੇਕਾਂ ਲੱਗਣਗੀਆਂ, ਇੰਡੀ ਇੰਡੀਕੇਟਰ ਸਭ ਚੱਲੂ।
ਅੱਛਾ, ਟਰਾਲੀ ਜਿਹੜੀ ਉਹ ਨਾਲ ਬਣਾਈ ਹੈ ਇਹਦੀ। ਅੱਛਾ, ਜਿਵੇਂ ਆਹ ਲਾਈਟਾਂ ਟਰਾਲੀ ਦੀਆਂ ਨੇ, ਸਾਰਾ ਕੁਝ ਉਵੇਂ ਵਰਕ ਚੱਲੂਗਾ, ਠੀਕ ਆ।
ਹਾਂਜੀ ਹਾਂਜੀ, ਆਪਣੇ ਬਸ ਇਕੱਲਾ ਸ਼ੂ ਹੀ ਪਾਉਣਾ।
ਸੂਈ ਪਾਉਣਾ, ਇਹਦੇ ਵੀ ਟਾਇਰ ਰਿੰਬ ਨਵੇਂ ਲਾਤੇ।
ਹਾਂਜੀ।
ਇਹਦਾ ਸਾਈਜ਼ ਕੀ ਹੈ ਬਈ ਟਰਾਲੀ ਦਾ?
ਇਹਦਾ ਜੀ ਸਾਈਜ਼ ਮਤਲਬ ਵੀ ਲੰਬਾਈ ਇਹਦੀ ਛੇ ਫੁੱਟ ਹੈ, ਚੌੜਾਈ ਚਾਰ ਫੁੱਟ ਹੈ।
ਅੱਛਾ, ਚਾਰ ਛੇ ਦੀ ਇਹ ਟਰਾਲੀ ਆ।
ਹਾਂਜੀ ਹਾਂਜੀ।
ਤੇ ਅੱਛਾ, ਆਹ ਆਹ ਸਿਸਟਮ ਆ ਗਿਆ ਹੈ ਬਾਈ ਜਿਹੜਾ ਉਹਦੇ ਵਿੱਚ ਪੈ ਜਾਊਗਾ।
ਹਾਂਜੀ ਹਾਂਜੀ, ਇਹ ਆ ਗਿਆ ਸਿਸਟਮ, ਬਸ ਆਪਾਂ ਇੱਦਾਂ ਪਾਉਣਾ ਕਿ ਸਾਰਾ ਕੁਝ ਚੱਲਣਾ।
ਆਹ ਸਪਰਿੰਗ ਜਗ੍ਹਾ ਤੋਂ ਲਾਇਆ ਬਾਈ ਇਹਦੇ,
ਇਹ ਸਪਰਿੰਗ ਐ, ਜਿਵੇਂ ਆਪਾਂ ਮੂਹਰੇ ਬ੍ਰੇਕਾਂ ਪੈ ਗਈਆਂ ਜੀ, ਇਹ ਕੋਈ ਝਟਕਾ ਨਹੀਂ ਪੈਂਦਾ, ਮਤਲਬ ਇਹ ਸਪਰਿੰਗ ਗਾਂਹ ਨੂੰ ਹੋ ਜਾਊਗਾ।
ਠੀਕ ਆ। ਤੇ ਜਿਹੜੀ ਇੱਧਰ ਖੜੀ ਆ ਬਾਈ, ਇਹ ਹੈਗੀ ਸਿੰਪਲ ਨਾਰਮਲ ਬਿਨਾਂ ਏਸੀ ਹੀਟਰ ਵਾਲੀ, ਤੇ ਉਹਦਾ ਨੰਬਰ ਤਾਂ ਪੰਜਾਬ ਦਾ ਬਾਈ।
ਹਾਂਜੀ ਹਾਂਜੀ, ਇਹ ਨਾਰਮਲ। ਹਾਂਜੀ ਹਾਂਜੀ।
ਅੱਛਾ, ਇਹਦਾ ਰਾਜਸਥਾਨ ਦਾ।
ਹਾਂਜੀ,
ਮਤਲਬ ਜਿੰਨ ਮਤਲਬ ਲੋ ਸਾ ਜਿੰਨੇ ਨੰਬਰ ਹੈਗੇ ਨੇ ਸਾਰਿਆਂ ਦਾ ਕੰਮ ਕਰਦੇ।
ਸਾਰਿਆਂ ਦਾ ਕੰਮ ਕਰਦੇ ਆ ਜੀ।
ਇਹਦੇ ਵਿੱਚ ਕੀ ਕੁਛ ਕੀਤਾ ਹੈਗਾ ਬਾਈ ਇਹਦਾ?
ਇਹਦਾ ਬਲੈਰੋ ਟਰਬੋ ਦਾ ਇਹ 'ਚ ਇੰਜਨ ਹੈ ਜੀ, ਨੋਵਾ ਦਾ ਗੇਅਰ ਹੈ, ਪਾਵਰ ਬ੍ਰੇਕ ਹੈ ਇਹਦੇ, ਪਾਵਰ ਕਲੱਚ ਕੇ ਪਾਵਰ ਸਟੀਅਰਿੰਗ।
ਠੀਕ ਠੀਕ ਆ।
ਹਾਂਜੀ
ਤੇ ਬਾਈ ਮੰਨ ਲਾ ਜੇ ਹੁਣ ਜੇ ਕਿਸੇ ਨੇ ਤਿਆਰ ਕਰਵਾਉਣੀ ਆ, ਉਹ ਤਾਂ ਜਦੋਂ ਮਰਜ਼ੀ ਆ ਜੇ, ਕਿੰਨੇ ਟਾਈਮ 'ਚ ਤਿਆਰ ਕਰ ਦੇਗਾ?
ਹਾਂਜੀ। ਹਾਂਜੀ, ਆਪਾਂ ਇੱਕ ਮੰਥ 'ਚ ਕਰ ਦਾਂਗੇ ਜੀ।
ਪੂਰੇ ਇੱਕ ਮਹੀਨੇ 'ਚ।
ਹਾਂਜੀ,
ਜੇ ਕਿਸੇ ਨੇ ਕਹਿਤਾ ਵੀ ਮੈਂ ਤਾਂ ਅੱਜ ਹੀ ਲੈ ਕੇ ਜਾਣੀ ਹੈ?
ਆਪਾਂ ਆਪਣੇ ਕੋਲ ਖੜੀਆਂ ਹੁੰਦੀਆਂ।
ਅੱਛਾ, ਤਿਆਰ ਹੋਈਆਂ ਖੜੀਆਂ ਹੁੰਦੀਆਂ ਨੇ ਵੀ ਸੱਜਣ ਆਵੇ ਆਪਦੀ ਪਸੰਦ ਕਰੇ ਲੈ ਜੇ।
ਹਾਂਜੀ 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 ਹਾਂਜੀ। ਲੈ ਜੀ।
ਜੇ ਕਿਸੇ ਨੇ ਐ ਫੋਨ ਕਰਤਾ ਕਿਸੇ ਨੇ ਅਮਰੀਕਾ ਕੈਨੇਡਾ ਚੋਂ, ਭੇਜ ਦੇਗਾ ਬਾਰੇ?
ਹਾਂਜੀ, ਭੇਜ ਦਾਂਗੇ ਜੀ।
ਲਓ ਵੀ ਸੱਜਣੋ, ਤੁਹਾਨੂੰ ਇੱਕ ਸੌਖਾ ਹੋਰ ਵੀ ਕਰਤਾ, ਜੇ ਕਿਹੜਾ ਸੱਜਣ ਬਾਹਰ ਬੈਠਾ ਹੈਗਾ, ਜੇ ਕਿਸੇ ਨੇ ਬਿੱਲੀ ਮੰਗਾਉਣੀ ਆ ਚਾਹੇ ਆ ਮੰਗਾਉਣੀ ਆ, ਜਿਹੜੀ ਮਰਜ਼ੀ ਜੀਪ ਹੋਵੇ, ਬਸ ਫੋਨ ਲਾ ਲਓ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ।
ਚਾਹੇ ਆ ਜਿਹੜੀ ਮਰਜ਼ੀ ਮੰਗਾਉਣੀ ਹੈ ਜੀ।
ਪਿੰਡ ਆ ਗਿਆ ਬਾਈ ਬੁਰਜ ਕਾਹਨ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤੇ ਨੇੜੇ ਰਹਿ ਗਿਆ ਭੁੱਚੋ ਮੰਡੀ।
ਹਾਂਜੀ, ਜ਼ਿਲ੍ਹਾ ਬਠਿੰਡਾ, ਭੁੱਚੋ ਮੰਡੀ।
ਤੇ ਨੰਬਰ ਬੋਲੀ ਬਾਈ ਇੱਕ ਵਾਰੀ।
ਨੰਬਰ ਜੀ ਆਪਣਾ ਛਿਆਸੀ ਨੌ ਸੌ ਨੱਬੇ ਜ਼ੀਰੋ ਅਠਾਰਾਂ ਬਾਨਵੇਂ।
ਤੇ ਬਾਕੀ ਬਾਈ ਜੱਸ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਰ ਲਿਓ ਸੰਪਰਕ ਜਿਨ੍ਹਾਂ ਨੇ ਕੋਈ ਵੀ ਜੀਪ ਤਿਆਰ ਕਰਵਾਉਣੀ ਹੈ।